ਹੈਲੋ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਜੀਤ ਚੈਨਲ 'ਚ ਮੈਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਔਰ ਮੈਂ ਅੱਜ ਤੁਹਾਡੇ ਸਾਹਮਣੇ ਜੋ ਟੌਪਿਕ ਲੈ ਕੇ ਆਈ ਹਾਂ, ਉਹ ਉਹ ਟੌਪਿਕ ਹੈਗਾ, ਮੈਂ ਤੁਹਾਡੇ ਕੋਲ ਜਿਹੜੀ ਇੱਕ ਵੀਡੀਓ ਬਣਾਈ ਸੀਗੀ ਪਿਛਲੀ ਵਾਰ ਕਿ ਜੋ ਮੈਰਿਜਸ ਵਾਲੀ ਵੀਡੀਓ ਸੀਗੀ ਮੇਰੀ, ਤਾਂ ਅੱਜ ਉਸ ਵੀਡੀਓ ਦਾ ਸੈਕੰਡ ਪਾਰਟ ਮੈਂ ਬਣਾ ਰਹੀ ਹਾਂ ਕਿ ਮੈਂ ਉਸ ਵੀਡੀਓ 'ਚ ਤੁਹਾਡੇ ਨਾਲ ਇਹ ਡਿਸਕਸ ਕੀਤਾ ਸੀ ਕਿ ਇੰਡੀਅਨ ਕੁੜੀਆਂ ਦੀ ਵਿਆਹ ਲਈ ਕੀ ਮੈਂਟੈਲਿਟੀ ਹੁੰਦੀ ਹੈ। ਉਹ ਇੰਨੀ ਇਨੋਸੈਂਟ ਹੁੰਦੀਆਂ ਨੇ, ਸਪੈਸ਼ਲੀ ਸਿਟੀਜ਼ ਦੀਆਂ ਕੁੜੀਆਂ, ਉਹਨਾਂ ਨੂੰ ਇੰਨਾ ਪਤਾ ਹੁੰਦਾ ਹੈ ਕਿ ਜਦੋਂ ਮੈਰਿਜ ਹੋਣੀ ਹੈ ਤਾਂ ਸਾਨੂੰ ਬਹੁਤ ਅੱਛੀ ਅੱਛੀ ਜੁਐਲਰੀ ਮਿਲਣੀ ਹੈ, ਬਹੁਤ ਐਕਸਪੈਂਸਿਵ ਕੱਪੜੇ ਮਿਲਣੇ ਹੈ ਔਰ ਇੱਕ ਸਾਡਾ ਡ੍ਰੀਮ ਚਾਰਮਿੰਗ ਪ੍ਰਿੰਸ ਆਣਾ ਹੈ, ਡ੍ਰੀਮ ਪ੍ਰਿੰਸ ਜੋ ਸਾਨੂੰ ਲੈ ਕੇ ਜਾਏਗਾ ਔਰ ਅਸੀਂ ਦੁਨੀਆ ਦੀ ਸਾਰੀ ਹੱਦਾਂ ਕ੍ਰਾਸ ਕਰਕੇ ਆਪਣੀ ਲਾਈਫ ਨੂੰ ਇੰਜੋਏ ਕਰਾਂਗੇ। ਇਦਾਂ ਦਾ ਸੁਪਨਾ, ਮੈਂ ਸਿਟੀਜ਼ ਦੀ ਕੁੜੀਆਂ ਦੀ ਗੱਲ ਕਰ ਰਹੀ ਹਾਂ। ਤਾਂ ਉਸੇ ਹੀ ਮੈਰਿਜ ਦਾ ਇੱਕ ਪਾਰਟ ਜੋ ਕਿ ਬਹੁਤ ਹੀ ਜ਼ਿਆਦਾ ਦੁਖੀ ਕਰਦਾ ਹੈ, ਇਮੋਸ਼ਨਲ ਕਰਦਾ ਹੈ ਇਨਸਾਨ ਨੂੰ, ਉਹ ਹੈ ਸਾਡਾ ਜਿਹੜਾ ਵਿਦਾਈ ਵਾਲਾ ਪਾਰਟ, ਜੋ ਡੋਲੀ ਵਾਲਾ ਪਾਰਟ ਹੁੰਦਾ। ਤਾਂ ਉਸ ਬਾਰੇ ਮੈਂ ਅੱਜ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦੀ ਹਾਂ। ਉਹ ਦੁਨੀਆ ਦੇ ਡਾਢਿਆ ਰੱਬਾ, ਇਹ ਤੂੰ ਕੈਸੀ ਰੀਤ ਬਣਾਈ, ਕਿੱਥੇ ਧੀਆਂ ਜੰਮਦੀਆਂ ਨੇ ਜਾਂ ਕਿੱਥੇ ਬਾਗ ਫੜਾਈ। ਅੱਜ ਇਸ ਚੀਜ਼ ਦੇ ਉੱਤੇ ਮੈਂ ਤੁਹਾਡੇ ਸਾਹਮਣੇ ਡਿਸਕਸ ਕਰਾਂਗੀ ਕਿ ਮਾਂ ਪਿਓ ਨੂੰ ਕਿੰਨੀ ਖੁਸ਼ੀ ਹੁੰਦੀ ਹੈ, ਕੁੜੀ ਜਦੋਂ ਛੋਟੀ ਜਿਹੀ ਹੁੰਦੀ ਹੈ ਉਦੋਂ ਤੋਂ ਹੀ ਉਹ ਸ਼ੁਰੂ ਕਰ ਦਿੰਦੇ ਨੇ ਕੁੜੀ ਲਈ ਦਾਜ ਇਕੱਠਾ ਕਰਨਾ, ਕੁੜੀ ਲਈ ਪੈਸਾ ਇਕੱਠਾ ਕਰਨਾ, ਕੁੜੀ ਦੇ ਵਿਆਹ ਦੇ ਸੁਪਨੇ ਦੇਖਣੇ ਸ਼ੁਰੂ ਕਰ ਦਿੰਦੇ ਨੇ ਕਿ ਸਾਡੀ ਕੁੜੀ ਵਿਆਹ ਕਰਾ ਕੇ ਬਾਹਰ ਜਾ ਦੂਸਰੇ ਘਰ ਜਾਏਗੀ। ਉਹਦੀ ਪਰਵਰਿਸ਼ ਪਹਿਲੇ ਸਾਲ ਤੋਂ ਹੀ ਸ਼ੁਰੂ ਕਰ ਦਿੰਦੇ ਨੇ, ਉਹਦੇ ਦਿਮਾਗ 'ਚ ਪਾ ਦਿੰਦੇ ਨੇ ਕਿ ਤੂੰ ਸਾਡੀ ਨਹੀਂ ਹੈ, ਤੂੰ ਵਿਆਹ ਕਰਾ ਕੇ ਦੂਸਰੇ ਦੇ ਘਰ ਜਾਣਾ ਹੈ। ਕਿੰਨਾ ਅਜੀਬ ਜਿਹਾ ਰਿਵਾਜ ਹੈ ਕਿ ਕੁੜੀਆਂ ਕਿੱਥੇ ਜੰਮਦੀਆਂ ਨੇ, ਕਿੱਥੇ ਪਲਦੀਆਂ ਨੇ, ਕਿੱਥੇ ਵੱਡੀਆਂ ਹੁੰਦੀਆਂ, ਕਿੱਥੇ ਉਹਨਾਂ ਦੀ ਬਚਪਨ, ਉਹਨਾਂ ਦੀ ਜਵਾਨੀ, ਉਹਨਾਂ ਦੀ ਪਰਵਰਿਸ਼, ਉਹਨਾਂ ਦੀ ਐਜੂਕੇਸ਼ਨ ਹੁੰਦੀ ਹੈ। ਇੱਕ ਸਿਸਟਮ ਹੁੰਦਾ ਹੈ ਆਪਣੇ ਆਪਣੇ ਘਰਾਂ ਦਾ ਜਿੱਥੇ ਉਹ ਵੱਡੀਆਂ ਹੁੰਦੀਆਂ ਨੇ, ਜੋ ਚੀਜ਼ ਅਡਾਪਟ ਕਰਦੀਆਂ ਨੇ। ਔਰ ਕਿੱਦਾਂ ਦੀ ਇਹ ਰੀਤ ਹੈ ਜੋ ਮਜਬੂਰ ਕਰ ਦਿੰਦੀ ਹੈ ਉਹਨਾਂ ਨੂੰ ਦੂਸਰੇ ਘਰ ਜਾਣ ਲਈ। ਇਦਾਂ ਦੀ ਰੀਤ ਕਿਉਂ ਬਣੀ ਕਿ ਆਪਣਾ ਹਰ ਚੀਜ਼, ਆਪਣਾ ਅਸਤਿਤਵ ਛੱਡ ਕੇ, ਆਪਣੀ ਪੂਰੀ ਬੈਕਗ੍ਰਾਉਂਡ ਛੱਡ ਕੇ ਸਾਨੂੰ ਕਿਸੇ ਅਜਨਬੀ ਨਾਲ ਆਪਣੀ ਲਾਈਫ ਬਿਤਾਣੀ ਪੈਂਦੀ ਹੈ, ਜਿਹਦੇ ਬਾਰੇ ਅਸੀਂ ਕਦੇ ਕੁਝ ਨਹੀਂ ਜਾਣਦੇ, ਜਿਹਦੀ ਖੁਸ਼ੀਆਂ ਨਹੀਂ ਜਾਣਦੇ ਔਰ ਜੋ ਸਾਡੇ ਬਾਰੇ ਕਦੇ ਕੁਝ ਵੀ ਨਹੀਂ ਜਾਣਦਾ। ਇਦਾਂ ਦੇ ਇਹ ਰਿਵਾਜ ਜੋ ਅਸੀਂ ਬਣਾਏ ਹੈ, ਤਾਂ ਇਸ ਰਿਵਾਜ ਦਾ ਸਭ ਤੋਂ ਖੁਸ਼ੀ ਵਾਲਾ ਪਾਰਟ ਹੁੰਦਾ ਹੈ, ਕਿਉਂਕਿ ਮੈਂ ਬਹੁਤ ਐਕਸਾਈਟਿਡ ਸੀਗੀ ਇੱਕ ਮੈਰਿਜ ਲਈ। ਤਾਂ ਮੈਂ ਮਤਲਬ ਕਿ ਉਹ ਕੁੜੀ ਦੀ ਮਦਰ ਵੀ ਬਹੁਤ, ਅਸੀਂ ਬਹੁਤ ਦਿਨਾਂ ਤੋਂ ਪਲੈਨਿੰਗ ਕਰ ਰਹੇ ਸੀਗੇ ਮੈਰਿਜ ਦੀ। ਜਦੋਂ ਮੈਰਿਜ ਦਾ ਸੰਗੀਤ ਹੋਇਆ, ਮਹਿੰਦੀ ਹੋਈ, ਹਲਦੀ ਦੀ ਰਸਮਾਂ ਹੋਈਆਂ, ਅਸੀਂ ਬਹੁਤ ਖੁਸ਼ ਸੀਗੇ। ਪਰ ਜਦੋਂ ਵਿਆਹ ਤੋਂ ਬਾਅਦ ਡੋਲੀ ਦੀ ਰਸਮ ਆਈ ਤਾਂ ਘਰ ਦੇ ਵਿੱਚ ਇਦਾਂ ਦਾ ਕੋਈ ਵੀ ਨਹੀਂ ਸੀ ਜੋ ਢਾਵਾਂ ਮਾਰ ਮਾਰ ਕੇ ਨਾ ਰੋਇਆ ਹੋਵੇ। ਕੋਈ ਮੁੰਡਾ, ਕੋਈ ਪਿਓ, ਕੋਈ ਰਿਸ਼ਤੇਦਾਰ, ਮਾਂ ਪਿਓ ਔਰ ਮੈਂ ਖੁਦ ਵੀ। ਮੈਨੂੰ ਬੜਾ ਅਜੀਬ ਜਿਹਾ ਲੱਗਿਆ ਉਹ ਸਿਸਟਮ ਜਦੋਂ ਕੁੜੀ ਨੂੰ ਆਪਣੇ ਘਰੋਂ ਵਿਦਾਈ ਕਰਨ ਦਾ ਟਾਈਮ ਸੀਗਾ।
ਔਰ ਉਹ ਮਾਹੌਲ ਕੁੜੀ ਨੂੰ ਬਿਲਕੁਲ ਸਮਝ ਨਹੀਂ ਆ ਰਿਹਾ ਸੀ, ਜਦ ਕਿ ਕੁੜੀ ਇੰਨੀ ਜ਼ਿਆਦਾ ਹਾਈਲੀ ਐਜੂਕੇਟਿਡ ਔਰ ਇੰਨੀ ਪ੍ਰੈਕਟੀਕਲ ਐਥਲੀਟ ਹੈ ਏਸ਼ੀਆ ਦੀ, ਇੰਡੀਆ ਦੀ, ਏਸ਼ੀਆ 'ਚ ਖੇਲਣ ਜਾਂਦੀ ਹੈ। ਔਰ ਜਦ ਉਹ ਵੀ ਰੋਈ ਤਾਂ ਮੈਨੂੰ ਬੜਾ ਅਜੀਬ ਲੱਗਿਆ ਕਿ ਪ੍ਰਮਾਤਮਾ, ਇਹ ਸਮਾਜ ਨੇ ਇਹ ਕੀ ਰੀਤ ਬਣਾਤੀ ਹੈ ਕਿ ਕਿੱਥੇ ਧੀਆਂ ਜੰਮਦੀਆਂ ਨੇ ਤੇ ਕਿੱਥੇ ਜਾ ਕੇ ਫਿਰ ਉਹਨਾਂ ਦੀ ਸੈਟਲਮੈਂਟ ਹੁੰਦੀ ਹੈ। ਔਰ ਇੱਕ ਅਜਨਬੀ ਅਜਨਬੀ ਫੈਮਿਲੀ ਦੇ ਵਿੱਚ ਜਾ ਕੇ ਉਹਨੂੰ ਸਾਰੀ ਉਮਰ ਬਿਤਾਉਣੀ ਪੈਂਦੀ ਹੈ, ਉਹਨੂੰ ਸਾਰੀ ਐਡਜਸਟਮੈਂਟ ਕਰਨੀ ਪੈਂਦੀ ਹੈ। ਮਾਂ ਪਿਓ ਦੇ ਘਰ ਧੀਆਂ ਕਿੰਨੀਆਂ ਲਾਡਲੀਆਂ ਹੁੰਦੀਆਂ ਨੇ, ਕਦੇ ਕਿਸੇ ਚੀਜ਼ ਦੀ ਉਹਨਾਂ ਨੂੰ ਕਮੀ ਨਹੀਂ ਹੋਣ ਦਿੱ ਹੋਣ ਦਿੰਦੇ ਮਾਂ ਪਿਓ। ਕੱਪੜੇ ਵਧੀਆ ਤੋਂ ਵਧੀਆ ਉਹਨਾਂ ਨੂੰ ਲੈ ਕੇ ਦਿੰਦੇ ਨੇ, ਐਜੂਕੇਸ਼ਨ ਵਧੀਆ ਤੋਂ ਵਧੀਆ ਕਰਦੇ ਨੇ, ਉਹਨਾਂ ਦੀ ਹਰ ਜ਼ਿੱਦ ਪੂਰੀ ਕਰਦੇ ਨੇ। ਔਰ ਜਦ ਧੀ ਪਰਾਈ ਹੋ ਜਾਂਦੀ ਹੈ, ਇੱਕ ਦੋ ਦਿਨਾਂ ਦੇ ਵਿੱਚ ਹੀ ਜਦ ਉਹ ਫੇਰਾ ਪਾਉਣ ਲਈ ਸਾਡੇ ਘਰਾਂ ਦੇ ਵਿੱਚ ਆਉਂਦੀ ਹੈ, ਤਾਂ ਉਹਦਾ ਬਿਹੇਵ ਇੰਨਾ ਅਜਨਬੀ ਹੁੰਦਾ ਹੈ ਕਿ ਹਰ ਚੀਜ਼ ਉਹਦੇ ਲਈ ਪਰਾਈ ਹੋ ਜਾਂਦੀ ਹੈ। ਪਤਾ ਨਹੀਂ ਪਰਮਾਤਮਾ ਨੇ ਧੀਆਂ ਨੂੰ ਇੰਨੀ ਜ਼ਿਆਦਾ ਹਿੰਮਤ ਕਿੱਥੋਂ ਦਿੱਤੀ ਹੈ। ਜਿੱਥੇ ਪੈਦਾ ਹੋ ਕੇ ਪਲ ਪਲਦੀਆਂ ਨੇ, ਵੱਡੀਆਂ ਹੁੰਦੀਆਂ ਨੇ, ਉਹ ਘਰ ਦੋ ਹੀ ਦਿਨਾਂ 'ਚ ਉਹਨਾਂ ਲਈ ਪਰਾਇਆ ਹੋ ਜਾਂਦਾ ਹੈ। ਮੇਰਾ ਅੱਜ ਦਾ ਜਿਹੜਾ ਟੌਪਿਕ ਹੈ, ਉਹ ਇੰਪ੍ਰੈਸ ਕਰੇਗਾ ਡੋਲੀ ਵਾਲੇ ਪਾਰਟ ਨੂੰ। ਤਾਂ ਮੈਂ ਜੋ ਡੋਲੀ ਵਾਲਾ ਪਾਰਟ ਦੇਖਿਆ, ਮੈਨੂੰ ਬਹੁਤ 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 ਹੀ ਜ਼ਿਆਦਾ ਇਮੋਸ਼ਨਲ ਪਾਰਟ ਲੱਗਿਆ। ਇੰਨਾ ਜ਼ਿਆਦਾ ਰੋਏ ਅਸੀਂ, ਇੰਨਾ ਜ਼ਿਆਦਾ ਰੋਏ ਕਿ ਦੋ ਘੰਟੇ ਤੱਕ ਡੋਲੀ ਰੁਕਵਾ ਕੇ ਰੱਖੀ ਕਿ ਰੋ ਰਵਾ ਕੇ ਅਸੀਂ ਕੁੜੀ ਨੂੰ ਵਿਦਾਈ ਨਹੀਂ ਕਰਨੀ। ਜਦੋਂ ਡੋਲੀ ਦਾ ਟਾਈਮ ਹੋ ਗਿਆ, ਸਾਰੇ ਰਸਮਾਂ ਪੂਰੀਆਂ ਹੋ ਗਈਆਂ, ਕੁੜੀ ਘਰ ਦੇ ਵਿੱਚੋਂ ਵਿਦਾ ਹੋਈ ਟਾਈਮ ਦੇ ਹਿਸਾਬ ਨਾਲ, ਤਾਂ ਉਹਦੇ ਬਾਅਦ ਵਿੱਚ ਇੱਕ ਡੀਜੇ ਪਾਰਟੀ ਅਰੇਂਜ ਕੀਤੀ ਗਈ ਕਿ ਅਸੀਂ ਇਹਨੂੰ ਰੋ ਕੇ ਨਹੀਂ ਭੇਜਣਾ, ਅਸੀਂ ਇਹਨੂੰ ਖੁਸ਼ੀ ਨਾਲ ਭੇਜਣਾ ਹੈ। ਤਾਂ ਮੈਨੂੰ ਉਹ ਚੀਜ਼ ਬਹੁਤ ਅੱਛੀ ਲੱਗੀ, ਕਿਉਂਕਿ ਮੈਂ ਇੱਕ ਚੀਜ਼ ਪਰਸਨਲੀ ਫੀਲ ਕੀਤੀ ਕਿ ਅਕਸਰ ਡੋਲੀ ਜਿਹੜੀ ਵਿਦਾਈ ਹੈ, ਉਹ ਬਹੁਤ ਹੀ ਇਮੋਸ਼ਨਲ ਸੀਨ ਹੁੰਦਾ ਹੈ, ਬਹੁਤ ਹੀ ਰੋ ਧੋ ਕੇ ਕੁੜੀਆਂ ਆਪਣੇ ਘਰੋਂ ਜਾਂਦੀਆਂ ਨੇ, ਮਾਂ ਪਿਓ ਔਰ ਰਿਸ਼ਤੇਦਾਰ ਬਹੁਤ ਰੋਂਦੇ ਨੇ। ਤਾਂ ਉਹ ਉਸ ਤੋਂ ਬੈਟਰ ਸੀਗਾ ਇਹ ਵਾਲਾ ਸੀਨ। ਜਦੋਂ ਡੀਜੇ ਲੱਗਿਆ ਤਾਂ ਸ਼ੁਰੂ 'ਚ ਦਸ, ਪੰਦਰਾਂ, ਵੀਹ ਮਿੰਟ, ਅੱਧਾ ਘੰਟਾ ਕੋਈ ਵੀ ਤਿਆਰ ਨਹੀਂ ਸੀਗਾ, ਪਰ ਬਾਅਦ ਦੇ ਵਿੱਚ ਹੌਲੀ ਹੌਲੀ ਸਾਰੇ ਹੀ ਖੁਸ਼ ਸੀਗੇ ਔਰ ਕੁੜੀ ਦੀ ਜਿਹੜੀ ਵਿਦਾਈ ਹੈ, ਬਹੁਤ ਹੀ ਖੁਸ਼ੀ ਨਾਲ ਹੋਈ। ਪਰ ਇੱਕ ਅਜੀਬ ਜਿਹੀ ਚੀਜ਼ ਨਹੀਂ ਲੱਗਦੀ ਕਿ ਕਿੱਦਾਂ ਕੁੜੀਆਂ ਐਡਜਸਟ ਕਰਦੀਆਂ ਨੇ, ਜੋ ਕੁੜੀਆਂ ਆਪਣੇ ਮਾਂ ਪਿਓ ਦੇ ਘਰ ਨਾ ਟਾਈਮ ਨਾਲ ਸੌਂਦੀਆਂ ਨੇ, ਨਾ ਟਾਈਮ ਨਾਲ ਉੱਠਦੀਆਂ ਨੇ, ਆਪਣੀ ਮਨਮਰਜ਼ੀ ਹੁੰਦੀ ਹੈ ਉਹਨਾਂ ਦੀ, ਰਾਣੀਆਂ ਵਾਂਗੂ ਆਪਣੇ ਮਾਪਿਆਂ ਦੇ ਘਰ ਰਹਿੰਦੀਆਂ ਨੇ, ਔਰ ਅਚਾਨਕ ਹੀ ਇੱਕ ਦਿਨ ਕੋਈ ਉਹਨਾਂ ਦੀ ਲਾਈਫ 'ਚ ਆਉਂਦਾ ਹੈ ਔਰ ਪੇਰੈਂਟਸ ਇਹ ਡਿਸਾਈਡ ਕਰ ਲੈਂਦੇ ਨੇ ਕਿ ਅਸੀਂ ਤੇਰਾ ਵਿਆਹ ਇਹਦੇ ਨਾਲ ਸੈੱਟ ਕਰ ਦਿੱਤਾ ਹੈ ਔਰ ਤੇਰਾ ਵਿਆਹ ਹੋਣਾ ਹੈ ਔਰ ਤੂੰ ਇਹਦੇ ਨਾਲ ਜਾਣਾ ਹੈ ਔਰ ਤੂੰ ਸਾਰੀ ਜ਼ਿੰਦਗੀ ਇਹਦੇ ਨਾਲ ਬਿਤਾਉਣੀ ਹੈ। ਚਾਹੇ ਉਹਨਾਂ ਦਾ ਮਨ ਹੋਵੇ ਜਾਂ ਨਾ ਹੋਵੇ, ਜਾਂ ਫਿਰ ਮਨ ਹੋਵੇ ਵੀ ਤਾਂ ਵੀ ਕੁੜੀਆਂ ਨੂੰ, ਧੀਆਂ ਨੂੰ ਆਪਣੇ ਘਰਾਂ ਦੇ ਵਿੱਚ ਜਾਣਾ ਪੈਂਦਾ ਹੈ। ਇਹ ਡਾਢੀ ਰੀਤ ਜਿਨ੍ਹਾਂ ਨੇ ਬਣਾਈ ਹੈ, ਕਿਉਂਕਿ ਸ਼ਾਇਦ ਇਹ ਜ਼ਰੂਰੀ ਵੀ ਹੈ। ਮੈਨੂੰ ਵੀ ਪਹਿਲਾਂ ਬਹੁਤ ਗੁੱਸਾ ਆਇਆ ਕਿ ਇਹ ਸਿਸਟਮ ਕਿਉਂ ਹੈ ਇੱਦਾਂ ਦਾ, ਪਰ ਬਾਅਦ ਜਦੋਂ ਮੈਨੂੰ ਪਤਾ ਚੱਲਿਆ ਕਿ ਹਾਂ, ਇਹਦੀ ਜ਼ਰੂਰਤ ਸੀ, ਤਾਂ ਹੀ ਇਹ ਸਿਸਟਮ ਸਾਡੇ ਬਜ਼ੁਰਗਾਂ ਨੇ, ਐਂਸੈਸਟਰਸ ਨੇ ਬਣਾਇਆ।
ਜੋ ਧੀ ਸਾਡੇ ਘਰ ਵੀਹ ਸਾਲ, ਪੱਚੀ ਸਾਲ ਬਿਤਾਉਂਦੀ ਹੈ, ਦੋ ਚਾਰ ਦਿਨਾਂ 'ਚ ਹੀ ਉਹ ਇੰਨੀ ਪਰਾਈ ਹੋ ਜਾਂਦੀ ਹੈ ਕਿ ਜਦ ਆਪਣੇ ਪੇਕੇ ਘਰ ਉਹ ਵਾਪਸ ਫੇਰਾ ਪਾਉਣ ਲਈ ਆਉਂਦੀ ਹੈ ਤਾਂ ਉਹ ਘਰ ਨੂੰ ਬਿਲਕੁਲ ਅਜਨਬੀ ਲੱਗਣ ਲੱਗ ਜਾਂਦਾ ਹੈ, ਜਿੱਥੇ ਉਹਨੇ ਸਾਰਾ ਬਚਪਨ ਬਿਤਾਇਆ ਹੁੰਦਾ ਹੈ। ਉਹ ਰਸੋਈ ਦੇ ਬੂਹੇ 'ਤੇ ਖੜ੍ਹੀ ਹੋ ਕੇ ਦੇਖਦੀ ਹੈ ਕਿ ਮੈਨੂੰ ਕੋਈ ਕੁਛ ਦੇ ਦੇ ਖਾਣ ਲਈ। ਉਹਦਾ ਮਨ ਨਹੀਂ ਕਰਦਾ ਕਿ ਮੈਂ ਆਪਣੇ ਆਪ ਲੈ ਕੇ ਖਾਵਾਂ। ਵਾਸ਼ਿੰਗ ਮਸ਼ੀਨ ਔਨ ਕਰਨ ਲਈ ਵੀ ਉਹ ਆਪਣੇ ਮਾਂ ਪਿਓ ਨੂੰ ਪੁੱਛਦੀ ਹੈ ਕਿ ਮਾਂ, ਮੈਂ ਮਸ਼ੀਨ ਚਲਾ ਲਾਂ? ਅਗਰ ਭਰਜਾਈਆਂ ਨੇ ਤਾਂ ਖਾਣਾ ਉਹਨਾਂ ਕੋਲੋਂ ਪੁੱਛਦੀ ਹੈ। ਡਾਈਨਿੰਗ ਟੇਬਲ ਦੇ ਉੱਤੇ ਪਿਆ ਹੋਇਆ ਖਾਣਾ ਜੋ ਉਹ ਇੰਨੇ ਨਖਰੇ ਕਰਕੇ ਖਾਂਦੀ ਹੈ, ਤਾਂ ਉਹ ਪਏ ਹੋਏ ਖਾਣੇ ਦਾ ਢੱਕਣ ਚੱਕ ਕੇ ਵੀ ਨਹੀਂ ਦੇਖਦੀ ਕਿ ਖਾਣ ਲਈ ਕੀ ਬਣਿਆ ਹੈ। ਬਸ ਇੰਨੀ ਅਜਨਬੀ ਔਰ ਇੱਕ ਪ੍ਰਾਹੁਣੀ ਬਣ ਜਾਂਦੀ ਹੈ ਕਿ ਇਹ ਜਿਹੜੀ ਰੀਤ ਹੈ, ਪਤਾ ਨਹੀਂ ਪਰਮਾਤਮਾ ਨੇ ਔਰਤ ਨੂੰ ਕਿੰਨੀ ਹਿੰਮਤ, ਕਿੰਨੀ ਸ਼ਕਤੀ ਦਿੱਤੀ ਹੈ। ਇੱਕ ਚੀਜ਼ ਤਾਂ ਬਿਲਕੁਲ ਸਾਫ਼ ਜ਼ਾਹਿਰ ਹੈ ਕਿ ਸਾਡਾ ਸਮਾਜ ਆਦਮੀ ਨੂੰ ਬਹੁਤ ਹੀ ਸਟਰੋਂਗ ਸਮਝਦਾ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਸ ਦਿੰਦਾ ਹੈ, ਹੈੱਡ ਆਫ the family ਕਹਿੰਦਾ ਹੈ, ਪਰ ਮੇਰੀ ਨਜ਼ਰ ਵਿੱਚ ਹੈੱਡ ਆਫ the family ਔਰਤ ਹੁੰਦੀ ਹੈ। ਇੱਕ ਔਰਤ ਦੇ ਬਿਨਾਂ ਘਰ ਬਿਲਕੁਲ ਨਹੀਂ ਚੱਲ ਸਕਦਾ, ਸਮਾਜ ਬਿਲਕੁਲ ਨਹੀਂ ਚੱਲ ਸਕਦਾ, ਕਿਉਂਕਿ ਪਰਮਾਤਮਾ ਨੇ ਉਹਦੇ ਅੰਦਰ ਇੰਨੀ ਹਿੰਮਤ ਦਿੱਤੀ ਹੈ ਕਿ ਕਿੱਥੇ ਪੈਦਾ ਹੋ ਕੇ, ਕਿੱਥੇ ਪਰਵਰਿਸ਼ ਲੈ ਕੇ, ਕਿਹਦਾ ਘਰ ਵਸਾਉਂਦੀ ਹੈ ਔਰ ਕਿਹਦੇ ਨਾਲ ਸਾਰੀ ਜ਼ਿੰਦਗੀ ਬਿਤਾਉਂਦੀ ਹੈ। ਆਪਣੇ ਮਾਂ ਪਿਓ ਕੋਲ ਬਿਮਾਰੀ 'ਚ ਵੀ ਕਈ ਵਾਰ ਧੀਆਂ ਨਹੀਂ ਪਹੁੰਚ ਸਕਦੀਆਂ, ਪਰ ਆਪਣੇ ਸੱਸ ਸਹੁਰੇ ਦੀ ਦੁੱਖ ਸੁੱਖ 'ਚ ਉਹਨਾਂ ਨੂੰ ਪਹੁੰਚਣਾ ਪੈਂਦਾ ਹੈ। ਆਪਣੇ ਭਰਾਵਾਂ ਦੀ ਇਹ ਦੁੱਖ ਤਕਲੀਫ 'ਚ ਪਹੁੰਚਣ ਨਾ ਪਹੁੰਚਣ, ਆਪਣੇ ਪਤੀ ਦੀ ਦੁੱਖ ਤਕਲੀਫ ਨੂੰ ਛੱਡ ਕੇ ਉਹ ਆ ਨਹੀਂ ਸਕਦੀਆਂ। ਉਹਦੇ ਬੱਚੇ ਨੂੰ ਜਨਮ ਦਿੰਦੀਆਂ ਨੇ, ਉਹਦੇ ਘਰ ਨੂੰ ਸਜਾਉਂਦੀਆਂ ਨੇ, ਸਵਾਰਦੀਆਂ ਨੇ, ਉਹਦੀ ਲਾਈਫ ਪਲਾਨ ਕਰਦੀਆਂ ਨੇ। ਅਗਰ ਅੱਛੀ ਔਰਤ ਹੁੰਦੀ ਹੈ ਤਾਂ ਘਰ ਨੂੰ ਬਹੁਤ ਸਵਾਰ ਕੇ, ਸ਼ਿੰਗਾਰ ਕੇ ਰੱਖਦੀ ਹੈ, ਆਪਣੀ ਫੈਮਿਲੀ ਨੂੰ ਵੀ ਬਹੁਤ ਖੁਸ਼ ਰੱਖਦੀ ਹੈ। ਤਾਂ ਮੈਂ ਸਮਝ ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਡੋਲੀ ਨੂੰ ਇੰਨਾ ਇਮੋਸ਼ਨਲ ਰੂਪ ਦੇਵਾਂ, ਕਿਉਂਕਿ ਮੈਂ ਇੱਕ ਚੀਜ਼ ਦੇਖ ਲਈ ਹੈ ਕਿ ਧੀਆਂ ਨੂੰ ਘਰੋਂ ਵਿਦਾਈ ਕਦੇ ਵੀ ਰੋ ਧੋ ਕੇ ਨਾ ਕਰੋ, ਖੁਸ਼ੀ ਨਾਲ ਵਿਦਾਈ ਕਰੋ। ਉਹ ਜੋ ਸੀਨ ਹੈ, ਉਹ ਜੋ ਟਾਈਮ ਹੈ, ਉਹਨੂੰ ਇੰਨੇ ਧੂਮਧਾਮ ਨਾਲ ਵਿਦਾ ਕਰੋ ਕਿ ਉਹ ਖੁਸ਼ੀ ਖੁਸ਼ੀ ਜਾਏ, ਉਹਨੂੰ ਲੱਗੇ ਨਾ ਕਿ ਮੇਰਾ ਇਹ ਘਰ ਪਰਾਇਆ ਹੋ ਗਿਆ ਹੈ। ਔਰ ਜਦ ਵੀ ਧੀਆਂ ਆਪਣੇ ਮਾਂ ਪਿਓ ਦੇ ਘਰ ਆਉਣ ਆਉਣਾ ਚਾਹਣ ਤਾਂ ਨਾ ਉਹਨਾਂ ਦੇ ਪਤੀਆਂ ਨੂੰ, ਨਾ ਉਹਨਾਂ ਦੇ ਸੱਸ ਸਹੁਰਿਆਂ ਨੂੰ ਰੋਕਣਾ ਚਾਹੀਦਾ ਹੈ, ਬਲਕਿ ਖੁਸ਼ੀ ਖੁਸ਼ੀ ਉਹਨਾਂ ਨੂੰ ਆਪਣੇ ਮਾਂ ਬਾਪ ਨੂੰ ਮਿਲਣ ਵਾਪਸ ਭੇਜਣਾ ਚਾਹੀਦਾ ਹੈ। ਕਿਉਂਕਿ ਵਿਆਹ ਹੋਣ ਦੇ ਬਾਅਦ 'ਚ ਮੈਨੂੰ ਨਹੀਂ ਲੱਗਦਾ ਕਿ ਔਰਤ ਦੀ ਜ਼ਿੰਦਗੀ 'ਚ ਕਦੇ ਉਹ ਖੁਸ਼ੀ, ਉਹ ਬਚਪਨਾ, ਉਹ ਚੀਜ਼ ਵਾਪਿਸ ਆਉਂਦੀ ਹੈ ਜੋ ਉਹਨੂੰ ਮਾਂ ਪਿਓ ਦੇ ਘਰ ਮਿਲਦੀ ਹੈ। ਧੀਆਂ ਦੋ ਚਾਰ ਦਿਨਾਂ 'ਚ ਹੀ ਪਰਾਈਆਂ ਹੋ ਜਾਂਦੀਆਂ ਨੇ। ਉਹਨਾਂ ਦਾ ਪੇਕਾ ਘਰ ਉਹਨਾਂ ਲਈ ਇੰਨਾ ਅਜਨਬੀ ਹੋ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਹੈ ਕਿ ਬਗਾਨੇ ਘਰ ਨੂੰ ਆਪਣਾ ਸਮਝਣਾ ਹੈ, ਬਗਾ ਬਗਾਨੇ ਆਦਮੀ ਨੂੰ ਆਪਣੇ ਸਰੀਰ 'ਤੇ, ਆਪਣੇ ਦਿਲ 'ਤੇ, ਆਪਣੇ ਦਿਮਾਗ 'ਤੇ ਪੂਰਾ ਹੱਕ ਦਿੰਦੀਆਂ ਨੇ ਔਰ ਉਹਦੇ ਨਾਲ ਸਾਰੀ ਜ਼ਿੰਦਗੀ ਬਿਤਾਉਣ ਦੀ ਜੋ ਉਹਨਾਂ 'ਚ ਹਿੰਮਤ ਹੈ, ਆਦਮੀਆਂ 'ਚ ਇਹ ਹਿੰਮਤ ਹੋ ਹੀ ਨਹੀਂ ਸਕਦੀ। ਆਦਮੀ ਆਪਣੀ ਔਰਤ ਦੇ ਇਲਾਵਾ ਵੀ ਦੂਸਰੇ ਔਰਤਾਂ ਨੂੰ ਫੋਲੋ ਕਰਦਾ ਹੈ, ਦੇਖਦਾ ਹੈ, ਚੋਰੀ ਜਾਂ ਕਿਸੇ ਵੀ ਤਰੀਕੇ ਆਪਣੀ ਔਰਤ ਨੂੰ ਕੰਪੇਅਰ ਕਰਦਾ ਹੈ, ਪਰ ਔਰਤ ਹਮੇਸ਼ਾ ਆਪਣੇ ਆਦਮੀ ਨੂੰ ਫੋਲੋ ਕਰਦੀ ਹੈ, ਉਹਨੂੰ ਪਿਆਰ ਕਰਦੀ ਹੈ।
ਔਰਤ ਕभी ਕਦੇ ਵੀ ਆਪਣੇ ਆਦਮੀ ਨੂੰ ਕਿਸੇ ਦੂਸਰੇ ਆਦਮੀ ਨਾਲ ਕੰਪੇਅਰ ਨਹੀਂ ਕਰਦੀ, ਜਦਕਿ ਆਦਮੀਆਂ 'ਚ ਇਹ ਆਦਤ ਹੁੰਦੀ ਹੈ ਕਿ ਉਹ ਆਪਣੀਆਂ ਔਰਤਾਂ ਨੂੰ ਬਹੁਤ ਸਾਰੀਆਂ ਔਰਤਾਂ ਨਾਲ ਕੰਪੇਅਰ ਕਰਦੇ ਨੇ, ਕਿਉਂਕਿ ਆਦਮੀ ਦਾ ਸ਼ਾਇਦ ਨੇਚਰ ਹੈ ਕਿ ਉਹ ਇੱਕ ਦੋ ਚੀਜ਼ਾਂ ਨਾਲ ਸੈਟਿਸਫਾਈਡ ਨਹੀਂ ਹੁੰਦਾ। ਪਰ ਉਹੀ ਦੇਖੋ, ਕੁਦਰਤ ਨੇ ਔਰਤ ਨੂੰ ਇੰਨੀ ਹਿੰਮਤ ਦਿੱਤੀ ਹੈ ਕਿ ਬੱਚੇ ਨੂੰ ਜਨਮ ਦੇਣ ਦਾ ਜੋ ਕਸ਼ਟ ਔਰਤ ਉਠਾਉਂਦੀ ਹੈ, ਉਹ ਆਦਮੀ ਕਦੀ ਫੀਲ ਵੀ ਨਹੀਂ ਕਰ ਸਕਦਾ। ਅਗਰ ਆਦਮੀ ਦੀ ਡੈਥ ਹੋ ਜਾਏ ਤਾਂ ਔਰਤ ਦੋ ਚਾਰ ਬੱਚਿਆਂ ਨੂੰ ਇਕੱਲੇ ਹੀ ਪਾਲ ਲੈਂਦੀ ਹੈ ਬਿਨਾਂ ਵਿਆਹ ਕੀਤੇ ਹੋਏ, ਪਰ ਜਦ ਕਦੇ ਔਰਤ ਦੀ ਡੈਥ ਹੋ ਜਾਏ ਤਾਂ ਆਦਮੀ ਇੱਕ ਦੋ ਸਾਲ ਵੀ ਨਹੀਂ ਕੱਢਦਾ ਉਹਦੇ ਬਿਨਾਂ ਔਰ ਆਪਣਾ ਦੂਸਰੀ ਮੈਰਿਜ ਕਰਵਾ ਲੈਂਦਾ ਹੈ। ਉਹ ਉਹਦੇ ਕੀਤੀ ਹੋਈ ਕੁਰਬਾਨੀਆਂ ਨੂੰ, ਉਹਦੇ ਕੀਤੇ ਹੋਏ ਪਿਆਰ ਨੂੰ, ਉਹਦੇ ਕੀਤੇ ਹੋਏ ਟਾਈਮ ਨੂੰ, ਉਹਦੇ ਸਿਸਟਮ ਨੂੰ ਬਿਲਕੁਲ ਭੁੱਲ ਜਾਂਦਾ ਹੈ ਕਿ ਮੇਰਾ ਵੀ ਕੋਈ ਸਾਥੀ ਸੀ, ਮੈਨੂੰ ਵੀ ਕੋਈ ਛੱਡ ਕੇ, ਆਪਣਾ ਸਭ ਕੁਝ ਛੱਡ ਕੇ ਮੇਰੇ ਨਾਲ ਆਇਆ ਸੀ, ਆਪਣੀ ਸਾਰੀ ਖੁਸ਼ੀਆਂ ਛੱਡ ਕੇ ਮੇਰੇ ਨਾਲ ਜ਼ਿੰਦਗੀ ਬਿਤਾਉਣ ਲਈ ਆਇਆ ਸੀ। ਔਰਤ ਔਰ ਆਦਮੀ ਦੀ ਥਿੰਕਿੰਗ ਵਿੱਚ ਬਹੁਤ ਹੀ ਜ਼ਿਆਦਾ ਡਿਫਰੈਂਸ ਹੈ। ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਔਰਤਾਂ ਆਪਣੀ ਫੈਮਿਲੀ ਨੂੰ ਬਹੁਤ ਹੀ ਲਗਨ ਨਾਲ ਨਿਭਾਉਂਦੀਆਂ ਨੇ, ਪਰ ਆਦਮੀ ਅਗਰ ਬੁਢਾਪੇ ਦੇ ਵਿੱਚ ਵੀ ਔਰਤ ਦੀ ਡੈਥ ਹੋ ਜਾਂਦੀ ਹੈ ਤਾਂ ਵੀ ਦੂਸਰੀ ਮੈਰਿਜ ਕਰ ਲੈਂਦਾ ਹੈ। ਤਾਂ ਆਦਮੀ ਔਰ ਔਰਤ ਦੇ ਇਸ ਚੱਕਰ ਨੂੰ ਮੈਨੂੰ ਸਮਝ ਨਹੀਂ ਆਇਆ ਕਿ ਮੈਂ ਬਹੁਤ ਸਾਰੇ ਧਰਮਾਂ ਦੀਆਂ ਵੀ ਗੱਲਾਂ ਸੁਣੀਆਂ ਨੇ ਔਰ ਜਿਹਦੇ ਵਿੱਚ ਇੱਕ ਚੀਜ਼ ਨਹੀਂ, ਕਈ ਵਾਰ ਲਿਖਿਆ ਗਿਆ ਹੈ ਔਰਤ ਇੱਕ ਹੀ ਮੈਰਿਜ ਕਰ ਸਕਦੀ ਹੈ, ਪਰ ਆਦਮੀ ਇੱਕ ਤੋਂ ਜ਼ਿਆਦਾ ਮੈਰਿਜ ਕਰ ਸਕਦਾ ਹੈ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਇੱਕ ਔਰਤ ਆਪਣੇ ਮਾਂ ਪਿਓ, ਆਪਣੇ ਭੈਣ ਭਰਾ, ਆਪਣਾ ਬਚਪਨ, ਆਪਣਾ ਘਰ, ਆਪਣਾ ਪੇਕਾ ਸਭ ਛੱਡ ਕੇ ਆਦਮੀ ਦੇ ਨਾਲ ਟਾਈਮ ਬਿਤਾਉਣ ਆ ਜਾਂਦੀ ਹੈ, ਤਾਂ ਆਦਮੀ ਕਿਉਂ ਇਸ ਗੱਲ ਨੂੰ ਇੰਨਾ ਇਗਨੋਰ ਕਰਦਾ ਹੈ ਕਿ ਜਿਸ ਤਰ੍ਹਾਂ ਔਰਤ ਪੂਰੀ ਜ਼ਿੰਦਗੀ ਉਹਦੇ ਬਿਨਾਂ ਕੱਢਦੀ ਹੈ? ਔਰ ਪੁਰਾਣੇ ਟਾਈਮ 'ਚ ਤਾਂ ਅਗਰ ਆਦਮੀ ਨੂੰ ਕੁਝ ਹੋ ਜਾਂਦਾ ਸੀ ਤਾਂ ਔਰਤ ਨਾਲ ਹੀ ਸਤੀ ਹੋ ਜਾਂਦੀ ਸੀ। ਤਾਂ ਇੱਦਾਂ ਦੇ ਸਿਸਟਮ ਜਿਹੜੇ ਸਮਾਜ 'ਚ ਬਣਾਏ ਨੇ, ਉਹ ਸਿਰਫ ਔਰਤ ਲਈ ਕਿਉਂ ਬਣਾਏ ਨੇ? ਆਦਮੀ ਲਈ ਕਿਉਂ ਕੋਈ ਸਿਸਟਮ ਨਹੀਂ ਬਣਾਇਆ ਗਿਆ? ਆਦਮੀ ਜੋ ਮਨ ਕਰਦਾ ਉਹ ਕਰ ਸਕਦਾ ਹੈ, ਜੋ ਮਨ ਕਰਦਾ ਖਾ ਸਕਦਾ, ਜੋ ਕੁਛ ਜੋ ਕੁਛ ਉਹਦੇ ਮਨ 'ਚ ਹੁੰਦਾ ਉਹ ਸਭ ਕੁਛ ਆਦਮੀ ਕਰ ਸਕਦਾ, ਪਰ ਔਰਤ ਕੁਛ ਵੀ ਕਿਉਂ ਨਹੀਂ ਕਰ ਸਕਦੀ? ਔਰਤ ਔਰ ਆਦਮੀ ਦੀ ਇਸ ਕੰਪੈਰੀਜ਼ਨ ਨੂੰ ਮੈਂ ਇੱਕ ਚੀਜ਼ 'ਚ ਅੱਜ ਅੱਜ ਦੀ ਇਸ ਚੀਜ਼ 'ਚ ਤੋਲਦੀ ਹਾਂ ਕਿ ਔਰਤਾਂ ਦਾ ਬਹੁਤ ਵੱਡਾ ਜ਼ਿਗਰਾ ਹੁੰਦਾ ਹੈ। ਪਰਮਾਤਮਾ ਨੇ ਔਰਤ ਨੂੰ ਇੱਕ ਅਸੀਮ ਸ਼ਕਤੀ ਬਖਸ਼ੀ ਹੈ ਜਿਹਦੇ ਨਾਲ ਉਹ ਸਭ ਕੁਝ ਹੈਂਡਲ ਕਰ ਸਕਦੀ ਹੈ, ਔਰ ਆਦਮੀ ਆਦਮੀ ਸਿਰਫ ਇੱਕ ਹੀ ਚੀਜ਼ ਇੱਕ ਟਾਈਮ ਹੈਂਡਲ ਕਰ ਸਕਦਾ ਹੈ, ਮਲਟੀਪਲ ਟਾਸਕ ਉਹ ਹੈਂਡਲ ਨਹੀਂ ਕਰ ਸਕਦਾ, ਖਾਸ ਕਰ ਰਿਲੇਸ਼ਨਸ਼ਿਪ 'ਚ। ਤਾਂ ਮੇਰੀ ਜੋ ਅੱਜ ਦੀ ਵੀਡੀਓ ਹੈ, ਮੈਂ ਸੈਲਿਊਟ ਕਰਦੀ ਹਾਂ ਦੁਨੀਆ ਦੀ, ਹਿੰਦੁਸਤਾਨ ਦੀਆਂ ਔਰਤਾਂ ਨੂੰ, ਕਿਉਂਕਿ ਮੈਂ ਹਿੰਦੁਸਤਾਨੀ ਹਾਂ, ਇੰਡੀਆ ਦੀ ਰਹਿਣ ਵਾਲੀ ਹਾਂ, ਤਾਂ ਮੈਨੂੰ ਇੰਡੀਅਨ ਔਰਤਾਂ ਬਾਰੇ ਪਤਾ ਹੈ।
ਤਾਂ ਮੈਂ ਉਹਨਾਂ ਨੂੰ ਹੈਟਸ ਆਫ ਕਰਦੀ ਹਾਂ ਉਹਨਾਂ ਦੇ ਬਲੀਦਾਨ ਲਈ, ਉਹਨਾਂ ਦਾ ਜੋ ਸੈਕਰੀਫਾਈਸ ਹੁੰਦਾ ਹੈ ਆਪਣੀ ਲਾਈਫ ਨਹੀਂ, ਦੂਸਰੇ ਦੀ ਲਾਈਫ ਲਈ, ਜੋ ਕਿ ਬਹੁਤ ਹੀ ਘੱਟ ਲੋਕ ਕਰਦੇ ਨੇ। ਤਾਂ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਹਿੰਦੁਸਤਾਨ ਦੀਆਂ ਉਹ ਔਰਤਾਂ ਜਿਨ ਜਿਹੜੀ ਮੇਰੀ ਥਿੰਕਿੰਗ ਨਾਲ ਮੈਚ ਕਰਦੀਆਂ ਨੇ, ਉਹਨਾਂ ਨੂੰ ਬਹੁਤ ਹੀ ਹਿੰਮਤ ਔਰ ਬਹੁਤ ਹੀ ਕਾਮਯਾਬੀ ਦੇ। ਮੈਂ ਆਪਣੀ ਅਗਲੀ ਵੀਡੀਓ ਇੱਕ ਰਿਲੇਸ਼ਨਸ਼ਿਪ ਤੇ ਬਣਾਵਾਂਗੀ, ਜੋ ਕਿ ਇੱਕ ਟਰੂ ਸਟੋਰੀ ਹੈ। ਤਾਂ ਤੁਹਾਡਾ ਮੇਰੀ ਇਹ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਔਰ ਮੈਨੂੰ ਇੱਦਾਂ ਹੀ ਸੁਣਦੇ ਰਹੋ ਤਾਂ ਕਿ ਮੈਂ ਨਵੇਂ ਨਵੇਂ ਟੌਪਿਕ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂ, ਤੁਹਾਡੇ ਸਾਹਮਣੇ ਰੂਬਰੂ ਹੁੰਦੀ ਰਵਾਂ। Thank you so much for watching me. Good day and ਸਤਿ ਸ਼੍ਰੀ ਅਕਾਲ।